ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਮੈਂ ਆ ਤੁਹਾਡੀ ਆਪਣੀ ਪ੍ਰੀਤ ਔਰ ਮੈਂ ਰਹਿੰਦੀ ਹਾਂ ਪੰਜਾਬ 'ਚ। ਤੇ ਇਹ ਮਹੀਨਾ ਮੀਨਸ ਬੜਾ ਖਾਸ ਹੈ, ਸੰਗਰਾਂਦ ਦਾ ਦਿਨ। ਤੇ ਅੱਜ ਸੀਗਾ ਜੀ Talhan da Mela, ਜਿਹੜਾ ਕਿ Jalandhar ਡਿਸਟ੍ਰਿਕਟ ਦੇ ਵਿੱਚ ਪੈਂਦਾ ਆ। ਤੇ ਮੈਂ ਤੇ ਮੇਰੀ ਪੂਰੀ ਫੈਮਿਲੀ ਅਸੀਂ ਸਾਰੇ ਗਏ ਸੀ ਮੱਥਾ ਟੇਕਣ। ਸਿੰਘਾਂ ਸ਼ਹੀਦਾਂ ਦੀ ਇਹ ਜਗ੍ਹਾ ਹੈਗੀ ਹੈ, ਗੁਰਦੁਆਰਾ ਹੈਗਾ ਆ, ਤਪ ਸਥਾਨ ਹੈ। ਤੇ ਚਲੋ ਮੇਲੇ ਵਾਲੇ ਦਿਨ ਤਾਂ ਕਹਿੰਦੇ ਉਹਨਾਂ ਦਾ ਪਹਿਰਾ ਹੁੰਦਾ ਆ। ਤੇ ਇੱਥੇ ਜਲ ਦੀ ਸੇਵਾ ਹੋ ਰਹੀ ਸੀ, ਬਹੁਤ ਵਧੀਆ। ਗਰਮੀ ਸੀਗੀ ਤੇ ਠੰਡਾ ਠੰਡਾ ਪਾਣੀ। ਤੇ ਇਸ ਤੋਂ ਇਲਾਵਾ ਜੇ ਆਓ ਤੁਹਾਨੂੰ ਪਿਲਾਉਂਦੇ ਹਾਂ ਜੀ ਕੋਲਡ ਕੌਫੀ, ਮੀਨਸ ਠੰਡੀ ਠੰਡੀ ਕੌਫੀ, ਕੋਲਡ ਕੌਫੀ ਬੜੀ ਮਜ਼ੇਦਾਰ। ਤੇ ਚਲੋ ਜਦੋਂ ਨਾ ਗੁਰਬਾਣੀ ਪੜ੍ਹੀ ਹੁੰਦੀ ਹੈ, ਬਾਬਾ ਜੀ ਦਾ ਨਾਮ ਲਿਆ ਹੁੰਦਾ ਹੈ, ਖਾਸ ਕਰ ਸਿੰਘਾਂ ਸ਼ਹੀਦਾਂ ਦਾ, ਤੇ ਉਹ ਚੀਜ਼ ਤਾਂ ਮੂੰਹ ਲੇਤੀ ਨਹੀਂ ਹੈ। ਚਲੋ ਗਾਂਹ ਵੱਧਦੇ ਵੱਧਦੇ ਅਸੀਂ ਅੰਦਰ ਤੱਕ ਆ ਚੁੱਕੇ ਹਾਂ। ਕੋਲਡ ਕੌਫੀ ਪੀ ਲਈ ਹੈ। ਦਰਬਾਰ ਸਾਹਿਬ ਇੱਧਰ ਹੈ। ਇਹ ਐਕਚੁਅਲੀ ਇੱਧਰਲਾ ਦਰਵਾਜ਼ਾ ਆ, ਬਾਹਰਲਾ। ਇਹ ਬੈਕ ਸਾਈਡ 'ਤੇ ਪਾਰਕਿੰਗ ਹੁੰਦੀ ਹੈ, ਮੋਰਲੀ ਸਾਈਡ ਅੱਗੇ ਆ। ਬਟ ਚਲੋ ਅਸੀਂ ਕਿਹਾ ਪਹਿਲਾਂ ਅਸੀਂ ਥੋੜ੍ਹਾ ਮੇਲਾ ਸ਼ੇਲਾ ਘੁੰਮ ਲਈਏ, ਹੈ ਨਾ। ਰਸ਼ ਕਾਫੀ ਸੀਗਾ, ਲੋਕ ਜਾ ਰਹੇ ਸੀ, ਆ ਰਹੇ ਸੀ, ਤੁਸੀਂ ਦੇਖ ਰਹੇ ਹੋਣੇ ਆ। ਤੇ ਆਖਰੀ ਸੀਗਾ, ਮੀਨਸ ਪੰਦਰਾਂ ਨੂੰ ਸੰਗਰਾਂਦ ਸੀ ਤੇ ਪੰਦਰਾਂ ਨੂੰ ਆਖਰੀ ਇਹ ਦਿਨ ਵਾਰ, ਮੀਨਸ ਭੋਗ ਪੈ ਚੁੱਕਿਆ ਸੀਗਾ। ਤੇ ਲੋ ਜੀ, ਬੰਗਾ ਚੂੜੀਆਂ ਜਿੰਨੀਆਂ ਮਰਜ਼ੀ ਲੈ ਲਓ, ਭੈਣਾਂ ਦੀ ਪਸੰਦ। ਸਾਰਿਆਂ ਨੂੰ ਸ਼ੌਂਕ ਹੁੰਦਾ, ਸਾਨੂੰ ਵੀ ਸ਼ੌਂਕ ਹੈ, ਮੈਨੂੰ ਹਲੇ ਵੀ ਸ਼ੌਂਕ ਹੈ। ਤੁਹਾਨੂੰ ਮੈਂ ਪਤਾ ਨਹੀਂ ਦੱਸ ਨਹੀਂ ਸਕਦੀ ਮੇਰੇ ਕਿੰਨੇ ਹੈਂਗਰ ਭਰੇ ਹੋਏ ਆ, ਮੇਰੇ ਕੋਲ ਬਹੁਤ ਬੰਗਾ ਆ। ਬਟ ਪਾਉਣ ਦਾ ਸ਼ੌਂਕ ਨਹੀਂ, ਲੈਣ ਦਾ ਸ਼ੌਂਕ ਹੈ ਨਾ। ਹਰ ਇੱਕ ਦਾ ਆਪਣਾ ਆਪਣਾ ਹੁੰਦਾ ਹੈ। ਬਾਕੀ ਬੱਚਿਆਂ ਦਾ ਸਮਾਨ, ਲਟਰਮ ਪਟਰਮ, ਲੱਕੜੀ ਦਾ ਸਮਾਨ ਬਹੁਤ ਸਾਰਾ ਸੀ, ਬਹੁਤ ਸਾਰਾ। ਇੱਕ ਮੈਂ ਕੁਛ ਲੈ ਕੇ ਆਈ ਹਾਂ, ਜਦੋਂ ਮੈਂ ਕਿਤੇ ਸ਼ੂਟ ਕਰੂੰਗੀ ਤੁਹਾਨੂੰ ਉਹ ਚੀਜ਼ ਜ਼ਰੂਰ ਦਿਖਾਊਂਗੀ। ਬਾਕੀ ਆਲਮੋਸਟ ਮੇਰੇ ਕੋਲ ਸਾਰਾ ਕੁਝ ਸੀਗਾ। ਲਓ ਜੀ ਝੂੰਟੇ, ਮੇਲੇ ਵਿੱਚ ਝੂੰਟੇ ਨਾ ਹੋ ਇਹ ਹੋ ਨਹੀਂ ਸਕਦਾ, ਝੂੰਟੇ ਤਾਂ ਮਸਟ ਹੈ। ਮੈਂ, ਮੇਰਾ ਬ੍ਰਦਰ ਹਰਵੀ, ਹਰਵੀ ਦੇ ਪਾਪਾ, ਮੇਰੇ ਮੰਮਾ ਸੀਗੇ ਤੇ ਉਹ ਬਾਹਰ ਸੀਗੇ। ਤੇ ਅਸੀਂ ਕਿਹਾ ਸੀ ਚਲੋ ਥੋੜ੍ਹਾ ਮੇਲਾ ਸ਼ੇਲਾ ਘੁੰਮ ਆਈਏ। ਤੇ ਆਹ ਚੀਜ਼ਾਂ, ਹਾਏ ਮੈਂ ਨਹੀਂ ਕਦੀ ਬੈਠੀ ਇਹਨਾਂ 'ਤੇ, ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ। ਤੁਸੀਂ ਸੁਣਾਓ, ਤੁਹਾਡਾ ਕੀ ਐਕਸਪੀਰੀਅੰਸ ਰਹਿੰਦਾ ਆ ਮੇਲੇ ਦਾ? ਤੁਸੀਂ ਸੀ ਕਿੱਦਾਂ ਫਨ ਕਰਦੇ ਹੋ, ਮਜ਼ੇ ਕਰਦੇ? ਲਓ ਜੀ ਆ ਜਾਓ, ਸੇਲ ਵੱਲ ਆ ਜਾਓ। ਸੌ ਰੁਪਏ ਦੀਆਂ ਚਾਰ ਚੀਜ਼ਾਂ, ਮੀਨਸ ਹੰਡਰਡ ਰੁਪੀਸ ਚਾਰ ਚੀਜ਼ਾਂ, ਜਿਹੜੀ ਮਰਜ਼ੀ ਲੈ ਲਓ, ਛੋਟੀ ਵੱਡੀ, ਪਰ ਤੁਹਾਨੂੰ ਮਿਲਣੀਆਂ ਚਾਰ ਹੈ, ਠੀਕ ਹੈ ਨਾ। ਤੁਹਾਡੀ ਮਰਜ਼ੀ ਹੈ, ਪੰਜਾਹ ਦੀਆਂ ਦੋ ਲੈ ਲਓ, ਸੌ ਦੀਆਂ ਚਾਰ ਲੈ ਲਓ, ਠੀਕ ਹੈ। ਆਪਣਾ ਆਪਣਾ ਜਿਹੜਾ ਜਿੰਨਾ ਸਰਦਾ ਬਲਦਾ ਹੈ ਉਹ ਬੰਦਾ ਕਰਦਾ ਹੈ। ਭਾਂਡੇ ਦੀ ਦੁਕਾਨ ਹੈ, ਬਹੁਤ ਕੁਛ ਸੀਗਾ, ਸਟੀਲ ਦੇ, ਮਾਰਬਲ ਦੇ, ਲੱਕੜੀ ਦਾ ਸਮਾਨ, ਲਟਰਮ ਪਟਰਮ। ਇਹ ਗੁਰਦੁਆਰੇ ਦੇ ਸਾਹਮਣੇ ਸੀਗਾ ਜਮੇ। ਤੇ ਅਸੀਂ ਥੋੜ੍ਹਾ ਗਾਂਹ ਨੂੰ ਲੰਘ ਗਏ। ਇੱਥੇ ਇੱਕ ਅੱਗੇ ਜਾ ਕੇ ਇੱਕ ਹੋਰ ਪਾਰਕਿੰਗ ਆਉਂਦੀ ਹੈ, ਗੱਡੀਆਂ ਦੀ ਪਾਰਕਿੰਗ, ਕਾਰਾਂ, ਮੋਟਰਸਾਈਕਲਾਂ ਦੀ, ਸਾਰੇ ਤਰ੍ਹਾਂ ਦੀ। ਮੈਂ ਤੁਰੀ ਹੋਈ ਸੀ, ਮੈਂ ਕਿਹਾ ਚਲੋ ਮੈਂ ਵੀ ਤੁਹਾਨੂੰ ਆਪਣੇ ਆਪ ਨੂੰ ਦਿਖਾ ਲਵਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਵਾਂ। ਮੈਂ ਤੁਹਾਡੀ ਜੀ ਆਪਣੀ ਪ੍ਰੀਤ। ਤੇ ਆ ਚਾਰਜਰ ਵਾਲਾ ਸੀਗੀ ਵਾਇਰਸ ਹੈ ਨਾ, ਤੇ ਉਹ ਅਸੀਂ ਲਈ ਮੇਰੀ ਮੰਮਾ। ਤੇ ਲੋ ਜੀ ਮੇਲਾ, ਲੋਕ ਆ ਵੀ ਰਹੇ ਸੀ ਤੇ ਜਾ ਵੀ ਰਹੇ ਸੀਗੇ। ਤੇ ਮੈਨੂੰ ਦੱਸਿਓ ਤੁਸੀਂ ਕਿੱਥੇ ਕਿੱਥੇ ਮੇਲਾ ਦੇਖਿਆ, ਆਹ ਮਹੀਨੇ ਕਿੱਥੇ ਕਿੱਥੇ ਗਏ। ਕੋਕ ਦੀ ਸੇਵਾ ਹੋ ਰਹੀ, ਠੰਡਾ ਬਹੁਤ ਜ਼ਿਆਦਾ ਮਿਲਦਾ ਪਿਆ ਸੀ, ਆਹ ਸੇਵਾ ਹੀ ਸੀ, ਲੰਗਰ ਲੱਗਿਆ ਠੰਡੇ ਦਾ, ਜਿੰਨਾ ਮਰਜ਼ੀ ਠੰਡਾ। ਜਦੋਂ ਆਪਾਂ ਜ਼ਿਆਦਾ ਮੀਨਸ ਕੋਲਡ ਡਰਿੰਕ ਜਾਂ ਕੁਛ ਸੋਫਟ ਡਰਿੰਕ ਜਾਂ ਫਿਰ ਡਰਿੰਕ ਕੁਛ ਵੀ ਇੱਦਾਂ ਦਾ ਪੀ ਲੈਂਦੇ ਨਾ, ਫਿਰ ਮਨ ਕਰਦਾ ਹੈ ਸਿੰਪਲ ਪਾਣੀ ਮਿਲੇ, ਪਲੇਨ ਪਾਣੀ ਪੀਤਾ ਜਾਵੇ, ਹੈ ਨਾ, ਕਿਉਂਕਿ ਉਹ ਪੀ ਪੀ ਕੇ ਨਾ ਮਨ ਹੋਰ ਤਰ੍ਹਾਂ, ਮੂੰਹ ਦਾ ਸਵਾਦ ਹੀ ਵਿਗੜ ਜਾਂਦਾ ਹੈ। ਲੋ ਜੀ ਗਾਂਹ ਵੱਧ ਗਏ ਆ। ਲੋ ਜੀ ਮੀਨਸ ਇੱਥੇ ਸਮਾਨ ਸਾਰਾ ਸੀਗਾ ਘਰ ਦਾ। ਤੁਸੀਂ ਫਰਿੱਜ ਦੇ ਕਵਰ ਲੈ ਲਓ, ਕੁਸ਼ਨ ਲੈ ਲਓ, ਬੈੱਡ ਸ਼ੀਟਸ, ਟੇਬਲ ਕਵਰ, ਦੁਪੱਟੇ, ਚੁੰਨੀਆਂ, ਲਟਰਮ ਪਟਰਮ, ਮੈਂ ਕਹਿੰਦੀ ਕਿਹੜੀ ਸ਼ੈ ਆ ਜਿਹੜੀ ਨਾ ਹੋਵੇ, ਹਰ ਇੱਕ ਚੀਜ਼ ਮੇਲੇ 'ਚ ਸੀ। ਇੱਥੇ ਵੀ ਸੌ ਸੌ ਦੀਆਂ ਚਾਰ ਚੀਜ਼ਾਂ, ਜੋ ਮਰਜ਼ੀ ਲੈ ਲਓ। ਪਰਦੇ ਆ ਲਓ ਜੀ, ਟੋਪਸ ਪਾ ਲਓ ਜਿਹਨੇ ਪਾਣੇ, ਨੇਲ ਪੋਲਿਸ਼ ਲਾ ਲਓ, ਲਟਰਮ ਪਟਰਮ ਲਾ ਲਓ, ਹੈ ਨਾ। ਮੈਂ ਤੈਨੂੰ ਕਿਹਾ ਨਾ ਮੈਨੂੰ ਲੈਣ ਦਾ ਸ਼ੌਂਕ ਹੈ, ਪਾਉਣ ਦਾ ਸ਼ੌਂਕ ਨਹੀਂ ਹੈਗਾ। ਤੇ ਇੱਥੇ ਅਸੀਂ ਦੇਖ ਰਹੇ ਸੀ ਕਿਵੇਂ ਦਾ ਕਿੱਦਾਂ ਆ, ਉਹ ਵਿਚਾਰਾ ਦੱਸ ਰਿਹਾ ਸੀਗਾ, ਹੈ ਨਾ। ਹਰ ਇੱਕ ਦੀ ਰੋਜੀ ਰੋਟੀ ਇਹਨਾਂ ਮੇਲਿਆਂ ਨਾਲ ਜੁੜੀ ਹੁੰਦੀ। ਲਓ ਜੀ ਘੜੀਆਂ ਆ ਗਈਆਂ, ਘੜੀਆਂ ਆ, ਲਾਈਟਾਂ ਲੂਟਾਂ, ਹੈ ਨਾ। ਇਹ ਬੱਚਿਆਂ ਦਾ ਸਮਾਨ ਬਹੁਤ ਸੀਗਾ, ਤੁਸੀਂ ਜਿੰਨਾ ਮਰਜ਼ੀ ਲੈ ਲਓ। ਨਿਆਣੇ ਨੂੰ ਖੁਸ਼ ਕਰਨ ਲਈ ਭਾਵੇਂ ਤੁਸੀਂ ਇੱਕ ਛਣਛਣਾ ਵੀ ਲੈ ਲਓ ਨਾ, ਤਾਂ ਵੀ ਨਿਆਣਿਆਂ ਲਈ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਲੋ ਜੀ ਅਸੀਂ ਬਾਹਰ ਵੱਲ ਫਿਰ ਇੱਦਾਂ ਉੱਧਰ ਘੁੰਮ ਕੇ ਗੇੜੀ ਮਾਰ ਕੇ ਫਿਰ ਅਸੀਂ ਮੋਹਰੇ ਆ ਗਏ। ਦਰਬਾਰ ਸਾਹਿਬ ਦਾ ਮੋਹਰਲਾ ਰਸਤਾ ਸੀਗਾ। ਮਹਾਰਾਜ ਜੀ ਤੁਹਾਡੇ ਸਾਰਿਆਂ 'ਤੇ ਮਿਹਰ ਰੱਖੇ, ਮੇਰੇ ਪਰਿਵਾਰ 'ਤੇ ਵੀ, ਤੁਹਾਡੇ 'ਤੇ ਵੀ, ਅੰਗ ਸੰਗ ਸਹਾਈ ਸਾਰਿਆਂ ਦੇ ਰਵੇ। ਲੋ ਜੀ ਦਰਸ਼ਨ ਕਰੋ ਮੇਨ ਗੇਟ ਅੰਦਰਲਾ, ਮੀਨਸ ਇਹਨਾਂ ਨੇ ਇਹ ਮੋਹਰੇ ਲਾਇਆ ਹੋਣਾ ਆ ਕਿ ਰੋਕਣ ਵਾਸਤੇ। ਹੁਣ ਤਾਂ ਰਸ਼ ਘੱਟ ਗਿਆ, ਆਲਮੋਸਟ ਰਾਤ ਦੇ ਦਸ ਵੱਜ ਚੁੱਕੇ ਸੀਗੇ, ਫਿਰ ਵੀ ਦੇਖੋ ਸੰਗਤ ਕਿੱਦਾਂ ਹੁੰਮ ਹੁਮਾ ਕੇ ਆ ਰਹੀ ਸੀ, ਹੈ ਨਾ। ਬਾਬਾ ਨਿਹਾਲ ਸਿੰਘ ਜੀ, ਸਿੰਘਾਂ ਸ਼ਹੀਦਾਂ ਦਾ ਗੁਰਦੁਆਰਾ ਜੀ Talhan Sahib, ਤੁਸੀਂ ਦੇਖਿਆ ਹੋਣਾ। ਇੱਥੇ ਮੈਂ ਹਰਵੀਰ ਦੇ ਨਾਲ ਤੁਰੀ ਸੀ। ਅਸੀਂ ਬਾਹਰ ਨੂੰ ਘਰ ਨੂੰ ਜਾ ਰਹੇ ਹਾਂ ਤੇ ਇੱਥੇ ਹਰਵੀਰ ਮੇਰੇ ਨਾਲ ਕੁਛ ਲੱਗਿਆ ਸੀ, ਮੈਂ ਹਰਵੀਰ ਨੂੰ ਰੋਕ ਰਹੀ ਸੀ, ਹਰਵੀਰ ਨਾ ਸ਼ਰਾਰਤਾਂ ਕਰ, ਪਰ ਨਿਆਣੇ ਕਿੱਥੇ ਮੰਨਦੇ ਆ, ਨਿਆਣੇ ਮੰਨਦੇ ਕਿਤੇ ਨਾ, ਬਿਲਕੁਲ ਨਹੀਂ ਮੰਨਦੇ। ਮੈਂ ਹਰਵੀਰ ਨੂੰ ਕਹਿ ਰਹੀ ਸੀ ਹਰਵੀਰ ਨਾ ਕਰ ਨਾ ਕਰ, ਪਰ ਨਹੀਂ, ਹਰਵੀਰ ਨਹੀਂ ਮੰਨਦਾ ਸੀਗਾ। ਪਰ ਚਲੋ ਫਨ ਮਜ਼ਾ ਕੀਤਾ, ਮੀਨਸ ਇੰਜੋਏ ਕੀਤਾ, ਹੈ ਨਾ। ਅਸੀਂ ਪਾਰਕਿੰਗ ਏਰੀਏ 'ਚ ਆ ਗਏ, ਇੱਥੇ ਆਪਣੀ ਗੱਡੀ ਸਾਡੀ ਪਾਰਕ, ਦੇਖੋ ਕਿੰਨਾ ਸਨਾਟਾ ਆ, ਬਟ ਫਿਰ ਵੀ ਬਥੇਰੀਆਂ ਗੱਡੀਆਂ ਭਾਈ, ਕਹਿਣ ਨੂੰ ਸੀ ਗੱਡੀ ਨਹੀਂ ਪਰ ਗੱਡੀਆਂ ਬਹੁਤ ਸੀ। I hope ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ। ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ ਆ।
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਪ੍ਰੀਤ ਨੂੰ ਦੱਸਿਆ ਕਰੋ ਤੁਸੀਂ ਕਿੱਥੋਂ ਬੋਲਦੇ ਹੋ। ਮੇਰੇ ਸਬਸਕ੍ਰਾਈਬ ਵੱਧ ਰਹੇ ਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਬਾਬਾ ਜੀ ਦੀ ਮਿਹਰ ਹੈ, ਬੰਦੇ ਦੇ ਹੱਥ ਬਸ ਕੁਛ ਨਹੀਂ ਹੁੰਦਾ, ਜੋ ਕਰਦਾ ਹੈ ਉੱਪਰ ਬੈਠਾ ਮਾਲਕ ਹੀ ਕਰਦਾ। I hope you are enjoy. ਫਿਰ ਮਿਲਦੇ ਹਾਂ, ਰੱਬ ਰਾਖਾ ਜੀ। Thank.